ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। PSTET union ਦਾ ਅਫੀਸ਼ੀਅਲ YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਸਮੇਂ-ਸਮੇਂ ਤੇ ਪਹੁੰਚਦੀ ਰਹੇ। ਸਭ ਨੂੰ ਸਤਿ ਸ਼੍ਰੀ ਅਕਾਲ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਜਿਹੜਾ 26 ਤਰੀਕ ਨੂੰ ਧਰਨਾ ਰੱਖਿਆ ਗਿਆ ਸੀ, 29 ਤਰੀਕ ਨੂੰ, ਸੋਰੀ, 29 ਤਰੀਕ ਨੂੰ ਧਰਨਾ ਰੱਖਿਆ ਗਿਆ ਸੀ, ਉਹ ਧਰਨਾ ਯੂਨੀਅਨ ਵੱਲੋਂ ਕੈਂਸਲ ਕੀਤਾ ਗਿਆ ਸੀ। ਉਸ ਦੇ ਕੀ ਕਾਰਨ ਰਹੇ? ਉਹ ਕਾਰਨ ਇਹ ਸੀ ਕਿ ਸਾਨੂੰ ਜਿਹੜਾ ਰਿਸਪੌਂਸ ਸੀਗਾ ਉਹ ਸਾਡੇ ਸਾਰੇ ਕੈਡਰ ਦਾ ਨੈਗੇਟਿਵ ਸੀ, ਕਿਉਂਕਿ ਜਿਸ ਨੂੰ ਵੀ ਕਾਲ ਕੀਤੀ ਜਾਂ ਜਿਸ ਨਾਲ ਵੀ ਕੰਟੈਕਟ ਕੀਤਾ ਗਿਆ, ਉਹਨਾਂ ਨੇ ਕੋਈ ਨਾ ਕੋਈ ਬਹਾਨਾ ਦੱਸ ਕੇ ਜਿਹੜਾ ਇਹ ਕਹਿ ਕੇ ਆਉਣ ਲਈ ਮਨਾ ਕਰਤਾ ਕਿ ਸਾਡੇ ਕੰਮ ਨੇ, ਸਾਡੇ ਆਹ ਕੰਮ ਨੇ, ਸਾਡੇ ਆਹ ਰੁਝੇਵੇਂ ਨੇ। ਦੋਸਤੋ, ਇੱਕ ਚੀਜ਼ ਮੈਂ ਤੁਹਾਨੂੰ ਕਲੀਅਰ ਦੱਸ ਦਿਆਂ ਕਿ PSTET ਦਾ ਪੇਪਰ ਬਹਾਨਿਆਂ ਨਾਲ ਨਹੀਂ ਆਊਗਾ। ਜੇ ਤੁਹਾਡੇ ਕੰਮ ਨੇ ਤਾਂ ਯੂਨੀਅਨ ਵਾਲਿਆਂ ਦੇ ਵੀ ਕੰਮ ਨੇ, ਠੀਕ ਹੈ। ਅਸੀਂ ਵੀ ਆਪਦੇ ਜ਼ਿੰਮੇਵਾਰੀਆਂ ਛੱਡਦੇ ਹਾਂ, ਅਸੀਂ ਵੀ ਆਪਦੇ ਜਿਹੜੇ ਕਈ ਕੰਮ ਪੈਂਡਿੰਗ ਰੱਖਦੇ ਹਾਂ ਜਦੋਂ ਯੂਨੀਅਨ ਦੀ ਗੱਲ ਆਉਂਦੀ ਹੈ। ਤਾਂ ਸਾਡਾ ਸੰਘਰਸ਼ ਉਸ ਇੱਕ ਦਿਨ ਪਿੱਛੇ ਘੱਟੋ ਘੱਟ ਵੀ 8-9 ਦਿਨ ਦੀ ਮਿਹਨਤ ਹੁੰਦੀ ਹੈ। ਤੁਸੀਂ ਇੱਕ ਦਿਨ ਆਉਣਾ ਹੁੰਦਾ, ਅਸੀਂ 9 ਦਿਨ ਲਗਾਤਾਰ ਅਕੈਡਮੀਆਂ 'ਚ ਜਾ ਕੇ ਵਿਜ਼ਿਟ ਕਰਦੇ ਹਾਂ ਜਾਂ ਕੈਡਰ ਨਾਲ ਜਾਂ ਕਿਸੇ ਵੀ ਸਾਥੀਆਂ ਨਾਲ ਕੰਟੈਕਟ ਕਰਦੇ ਹਾਂ ਤਾਂ ਕਿ ਕੋਈ ਵਹੀਕਲ ਦਾ ਪ੍ਰਬੰਧ ਜਾਂ ਕੋਈ ਉਵੇਂ ਦਾ ਸਾਥੀਆਂ ਨੂੰ ਕੋਈ ਦਿੱਕਤ ਨਾ ਆਵੇ। ਪਰ ਸਾਥੀਓ, ਇਹ ਬਹੁਤ ਮਾੜੀ ਗੱਲ ਹੈ ਕਿ ਤੁਸੀਂ ਧਰਨੇ ਦੇ ਉੱਪਰ ਕਹਿ ਕੇ, ਧਰਨਾ ਰਖਾ ਕੇ ਬਾਅਦ 'ਚ ਉਹਨਾਂ ਚੀਜ਼ਾਂ ਤੋਂ ਭੱਜਦੇ ਹੋ ਜਾਂ ਉਹਨਾਂ ਚੀਜ਼ਾਂ ਦੇ ਉੱਪਰ ਗੌਰ ਨਹੀਂ ਕਰਦੇ, ਕਿਉਂਕਿ ਇਸ ਦੇ ਵਿੱਚ ਨੁਕਸਾਨ ਸਾਰਿਆਂ ਦਾ ਹੀ ਹੈ, ਇਕੱਲਾ ਸਾਡਾ ਨਹੀਂ ਹੈ। ਜੇ ਤੁਸੀਂ ਗੱਲ ਕਰੋ ਕਿ ਸਾਡਾ ਇਸ ਦੇ ਵਿੱਚ ਕੋਈ ਫਾਇਦਾ ਹੈ ਜਾਂ ਕੋਈ ਉਸ ਚੀਜ਼ ਹੋਏਗੀ, ਤਾਂ ਇਹ ਮੈਂ ਚੀਜ਼ ਤੁਹਾਨੂੰ ਤੋਂ ਪਹਿਲੇ ਦੱਸ ਦਿਆਂ ਕਿ ਸਾਡਾ ਵੱਲੋਂ ਕੋਈ ਵੀ ਚੀਜ਼ ਤੁਹਾਡੀ ਸ਼ੋਰਟੀ ਦੇ ਲਈ ਕੀਤੀ ਜਾਂਦੀ ਹੈ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਕਿ ਜੇ ਅਸੀਂ ਇਹ ਜ਼ਿੰਮੇਵਾਰੀ ਲਈ ਹੈ ਤੇ ਇਹਨੂੰ ਪਾਰ ਲੰਘਾਈਏ। ਪਰ ਗੱਲ ਇਹਦੇ ਵਿੱਚ ਇਹੀ ਹੈ ਕਿ ਇਕੱਲਾ ਯੂਨੀਅਨ ਨੇ ਨਹੀਂ ਕੁਛ ਕਰਨਾ ਜਾਂ ਕਰ ਨਹੀਂ ਸਕਦੀ, ਜਾਂ ਹੁਣ ਤੱਕ ਆਉਣਾ ਹੁੰਦਾ ਤਾਂ ਟੈਟ ਉਸ ਤਰ੍ਹਾਂ ਆ ਜਾਣਾ ਸੀ। ਪਰ ਇਹ ਚੀਜ਼ ਆਪਾਂ ਨੂੰ ਪਤਾ ਹੈ ਕਿ ਜੇ ਮਿਲਣਾ ਤਾਂ ਕੁਛ ਲੜ ਕੇ ਹੀ ਮਿਲਣਾ, ਤਾਂ ਇਸ ਲਈ ਜ਼ਰੂਰੀ ਹੈ ਸਾਰੇ ਸਾਥ ਦਿਆ ਕਰੋ। ਜਦੋਂ ਵੀ ਯੂਨੀਅਨ ਵੱਲੋਂ ਕੋਈ ਕਾਲ ਦਿੱਤੀ ਜਾਂਦੀ ਹੈ, ਉਸ ਤੇ ਗੌਰ ਕਰਿਆ ਕਰੋ, ਤਾਂ ਹੀ ਆਪਣਾ PSTET ਦਾ ਨੋਟੀਫਿਕੇਸ਼ਨ ਆ ਸਕਦਾ ਹੈ, ਨਹੀਂ ਤਾਂ ਨੋਟੀਫਿਕੇਸ਼ਨ ਆਉਣਾ ਕਿਸੇ ਹਾਲਾਤ ਦੇ ਵਿੱਚ ਸੰਭਵ ਨਹੀਂ ਹੈਗਾ, ਠੀਕ ਹੈ। ਤੇ ਕੁਝ ਸਾਥੀਆਂ ਵੱਲੋਂ ਅਫਵਾਹਾਂ ਫੈਲਾਈਆਂ ਜਾਂਦੀਆਂ, ਤਾਂ ਉਹਨਾਂ ਅਫਵਾਹਾਂ ਤੇ ਵਿਸ਼ਵਾਸ ਨਾ ਕਰਿਆ ਕਰੋ, ਕਿਉਂਕਿ ਕੁਝ ਜ਼ਿਆਦਾ ਜਿਹੜੀ ਗੱਲ ਆ ਰਹੀ ਹੈ ਉਹ ਇਹੀ ਹੈ ਕਿ ਕੈਡਰ ਬਹੁਤ ਡੀਮੋਟੀਵੇਟ ਹੋ ਚੁੱਕਿਆ ਹੈ। ਉਹਨੂੰ ਇਹ ਲੱਗਦਾ ਹੈ ਕਿ ਪੇਪਰ ਆਪਣੇ ਆਪ ਦਸੰਬਰ ਦੇ ਮਹੀਨੇ ਜਾਂ ਨਵੰਬਰ ਦੇ ਮਹੀਨੇ ਹੋ ਜਾਣਾ, ਤਾਂ ਇਹ ਬਹੁਤ ਵੱਡੀ ਜਿਹੜੀ ਹੈ ਆਪਣੀ ਗਲਤਫਹਿਮੀ ਹੈ। ਇਹ ਗਲਤਫਹਿਮੀ 2023 ਦੇ ਦਸੰਬਰ ਵਿੱਚ ਵੀ ਸੀ, ਇਹ ਹੁਣ ਵੀ ਹੈ। ਤੇ ਇਹਨਾਂ ਚੀਜ਼ਾਂ ਨੂੰ ਦੂਰ ਕਰੋ, ਅਵੋਇਡ ਕਰੋ। ਆਪਣੀ ਮੀਟਿੰਗ DPI।
ਦਫ਼ਤਰ ਵਿੱਚ ਹੋਵੇਗੀ। ਉਹ ਆਪਣੇ ਸਾਥੀ ਯੂਨੀਅਨ ਦੇ ਪ੍ਰਧਾਨ, ਯੂਨੀਅਨ ਦੇ ਮੈਂਬਰਸ ਜਾ ਰਹੇ ਨੇ, ਠੀਕ ਹੈ। ਵੱਧ ਤੋਂ ਵੱਧ ਸਾਥੀ ਫੰਡ ਵਿੱਚ ਵੀ ਜਿਹੜੀ ਹੈ ਹੈਲਪ ਕਰੋ। ਤੇ ਇੱਕ ਗੱਲ ਹੋਰ ਕਿ ਜਲਦੀ ਫਿਰ ਯੂਨੀਅਨ ਵੱਲੋਂ ਕਾਲ ਦਿੱਤੀ ਜਾਊਗੀ, ਪਰ ਉਹ ਕਾਲ ਤਾਂ ਦਿੱਤੀ ਜਾਊਗੀ ਜੇ ਤੁਸੀਂ ਸਾਥੀ ਸਾਰੇ ਤਿਆਰ ਹੋ, ਕਿਉਂਕਿ ਇਸ ਤਰ੍ਹਾਂ ਧਰਨੇ ਨਹੀਂ ਲੱਗਦੇ ਜਿਸ ਤਰ੍ਹਾਂ ਤੁਸੀਂ ਸੋਚਦੇ ਹੋ ਕਿ ਪਹਿਲਾਂ ਹਾਂ ਕਰਕੇ ਬਾਅਦ ਚ ਨਾ ਕਰਤੀ। ਔਰ ਕਾਫੀ ਸਾਥੀਆਂ ਨੇ ਇਹ ਚੀਜ਼ ਦਾ ਇਤਰਾਜ਼ ਵੀ ਕੀਤਾ, ਤਾਂ ਉਹਨਾਂ ਸਾਥੀਆਂ ਨੂੰ ਮੈਂ ਇਹ ਚੀਜ਼ ਦੱਸ ਦੇਣਾ ਚਾਹੁੰਦਾ ਕਿ ਜਦੋਂ ਵੀ ਫਾਜ਼ਿਲਕਾ ਤੋਂ ਜਾਂ ਨਾਲ ਸੰਬੰਧਿਤ ਬਲਾਕ ਜੋ ਸਾਡੇ ਅਸੈਂਬਲੀਆਂ ਪੈਂਦੀਆਂ, ਉਹਨਾਂ ਤੋਂ ਸਾਥੀ ਹਾਂ ਕਰਦੇ ਨੇ, ਉਦੋਂ ਹੀ ਵਹੀਕਲ ਦਾ ਪ੍ਰਬੰਧ ਜਾਂ ਵਹੀਕਲ ਦਾ ਸਹੀ ਜਿਹੜਾ ਪਲਾਨ ਕੀਤਾ ਜਾਂਦਾ ਹੈ। ਤਾਂ ਸਾਨੂੰ ਉਹਨਾਂ ਚੀਜ਼ਾਂ ਵੱਲੋਂ ਕੋਈ ਕਲੈਰਿਟੀ ਨਹੀਂ ਮਿਲੀ। ਜਿਹੜੇ ਸਾਥੀ ਪਹਿਲਾਂ ਤਿਆਰ ਸੀ, ਉਹ ਸਾਥੀ ਮੌਕੇ ਤੇ ਆ ਕੇ ਜਵਾਬ ਦੇ ਗਏ, ਜਿਸ ਨੂੰ ਦੇਖਦੇ ਹੋਏ ਯੂਨੀਅਨ ਵੱਲੋਂ ਧਰਨਾ ਕੈਂਸਲ ਕੀਤਾ ਗਿਆ। ਸਾਥੀਓ, ਇਹੀ ਕਾਰਨ ਸੀ, ਠੀਕ ਹੈ। ਤਾਂ ਬਹਿਸ ਕਰਨ ਨਾਲੋਂ ਇਹ ਚੀਜ਼ ਸੋਚਿਆ ਕਰੋ ਕਿ ਜੇ ਯੂਨੀਅਨ ਵੱਲੋਂ ਕੈਂਸਲ ਧਰਨਾ ਕੀਤਾ ਗਿਆ ਤਾਂ ਉਸ ਦੇ ਵਿੱਚ ਤੁਹਾਡੀ ਕੋਈ ਨਾ ਕੋਈ ਜਿਹੜੀ ਹੈ ਜਿਹੜਾ ਅੰਡਰਸਟੈਂਡਿੰਗ ਜਾਂ ਕੁਝ ਉਵੇਂ ਦਾ ਸਿਸਟਮ ਨਹੀਂ ਹੋਇਆ ਜਾਂ ਤੁਸੀਂ ਸਾਥ ਨਹੀਂ ਦਿੱਤਾ, ਜਿਸ ਨੂੰ ਦੇਖ ਕੇ ਯੂਨੀਅਨ ਵੱਲੋਂ ਧਰਨਾ ਕੈਂਸਲ ਕੀਤਾ ਗਿਆ। ਕਿਉਂਕਿ ਜਦੋਂ ਵੀ ਧਰਨਾ ਰੱਖਿਆ ਜਾਂਦਾ, ਐਕਸਪੈਕਟੇਸ਼ਨ ਹੁੰਦੀ ਹੈ ਸਟਰੈਂਥ ਦੀਆਂ, ਸੰਬੰਧਿਤ ਪ੍ਰਸ਼ਾਸਨ ਨੂੰ ਵੀ ਇਨਫੋਰਮ ਕਰਨਾ ਹੁੰਦਾ ਹੈ, ਸਿਵਲ ਡਿਪਾਰਟਮੈਂਟ ਨੂੰ, ਕਿ ਅਸੀਂ ਇੰਨੇ ਸਾਥੀ ਧਰਨੇ ਦੇ ਵਿੱਚ ਆ ਰਹੇ ਹਾਂ, ਉਸ ਸੰਬੰਧਿਤ ਉਹਨਾਂ ਵੱਲੋਂ ਅਰੇਂਜਮੈਂਟ ਕੀਤੇ ਜਾਂਦੇ ਆ। ਕਿਉਂਕਿ ਜੋ ਪੈਨਲ ਹੁੰਦਾ ਉਸ ਦੇ ਵਿੱਚ ਬਹੁਤ ਮਜਬੂਰੀਆਂ ਹੁੰਦੀਆਂ, 2 ਦਿਨ 3 ਦਿਨ ਪਹਿਲਾਂ ਪੂਰਾ ਸਾਨੂੰ ਕਨੈਕਟਡ ਰਹਿਣਾ ਪੈਂਦਾ ਪ੍ਰਸ਼ਾਸਨ ਦੇ ਨਾਲ, ਉਹਨਾਂ ਨੂੰ ਕੋਆਪਰੇਟ ਕਰਨਾ ਪੈਂਦਾ, ਤਾਂ ਹੀ ਧਰਨੇ ਦੀ ਜਿਹੜੀ ਮਨਜ਼ੂਰੀ ਮਿਲਦੀ ਹੈ ਔਰ ਧਰਨਾ ਲਾਇਆ ਜਾਂਦਾ। ਤਾਂ ਇਹ ਚੀਜ਼ਾਂ ਉਹਨਾਂ ਨੂੰ ਹਰ ਇੱਕ ਚੀਜ਼ ਦੀ ਕਲੈਰਿਟੀ ਜ਼ਰੂਰੀ ਹੁੰਦੀ ਹੈ। ਸਾਥੀਓ, ਅੱਜ ਵੀ ਗੱਲ ਉਹੀ ਹੈ, ਪਹਿਲਾਂ ਵੀ ਉਹੀ ਸੀ, ਠੀਕ ਹੈ। ਅਸੀਂ ਕਦੇ ਸੰਘਰਸ਼ ਤੋਂ ਨਾ ਭੱਜੇ ਨਾ ਭੱਜਾਂਗੇ। ਤਾਂ ਬੇਨਤੀ ਹੈ, ਯੂਨੀਅਨ ਵੱਲੋਂ ਜੋ ਵੀ ਤੁਹਾਨੂੰ ਕਾਲ ਦਿੱਤੀ ਜਾਂਦੀ ਹੈ ਉਸ ਤੇ ਗੌਰ ਕਰਿਆ ਕਰੋ। ਐਤਵਾਰ ਦਾ ਪ੍ਰੋਟੈਸਟ ਰੱਖਿਆ ਗਿਆ ਸੀ, ਫਿਰ ਵੀ ਤੁਸੀਂ ਸਾਥੀਆਂ ਨੇ ਸਾਥ ਨਹੀਂ ਦਿੱਤਾ, ਤਾਂ ਇਸ ਤਰ੍ਹਾਂ PSTET ਦਾ ਨੋਟੀਫਿਕੇਸ਼ਨ ਨਹੀਂ ਆਣਾ, ਠੀਕ ਹੈ। ਹੁਣ ਫੈਸਲਾ ਤੁਹਾਡੇ ਹੱਥ ਹੈ, ਤੁਸੀਂ ਪੇਪਰ ਕਢਵਾਉਣਾ ਨਹੀਂ ਕਢਵਾਉਣਾ। ਜੇ ਤੁਸੀਂ ਪੇਪਰ ਕਢਵਾਉਣਾ ਹੈ ਤਾਂ ਸਾਥ ਦਿਓ, ਤੁਸੀਂ ਦੱਸੋ ਕਿਹੜੀ ਤਰੀਕ ਰੱਖੀਏ ਧਰਨੇ ਦੀ, ਔਰ ਸਾਨੂੰ ਇੱਕ ਇੱਕ ਬੰਦਾ ਸ਼ੋਰਟੀ ਦੇਵੇ ਕਿ ਅਸੀਂ ਇੰਨੇ ਇੰਨੇ ਬੰਦੇ ਲੈ ਕੇ ਆ ਰਹੇ ਹਾਂ। ਰਹੀ ਦੂਜੀ ਗੱਲ, ਜੇ ਸਾਥੀ ਤੁਸੀਂ ਕਿਸੇ ਵੀ ਬਲਾਕਾਂ ਤੋਂ, ਜਿਹੜੇ ਸ਼ਹਿਰਾਂ ਤੋਂ ਯੂਨੀਅਨ ਨਹੀਂ ਹੈ ਜਾਂ ਕੋਈ ਯੂਨੀਅਨ ਦਾ ਪ੍ਰਧਾਨ ਨਹੀਂ ਹੈ ਜਾਂ ਕੋਈ ਜ਼ਿਲ੍ਹੇ ਦਾ ਪ੍ਰਧਾਨ ਜਾਂ ਕੋਈ ਆਗੂ ਨਹੀਂ ਹੈਗਾ, ਉਹਨਾਂ ਸਾਥੀਆਂ ਦੀ ਜ਼ਿੰਮੇਵਾਰੀ ਲਓ ਉੱਥੇ ਉਸ ਜ਼ਿਲ੍ਹਿਆਂ ਦੀਆਂ, ਅਤੇ ਉੱਥੋਂ 15-20 20 ਸਾਥੀ ਆਪ ਨਾਲ ਲੈ ਕੇ ਆਓ। ਯੂਨੀਅਨ ਨੂੰ ਟਾਰਗੇਟ ਕਰਨ ਤੋਂ ਪਹਿਲਾਂ ਆਪ ਅੱਗੇ ਆਓ, ਕਿਉਂਕਿ ਅਸੀਂ ਵੀ ਇਹਨਾਂ ਚੀਜ਼ਾਂ ਤੋਂ ਅੱਗੇ ਨਿਕਲੇ ਹੋਏ ਹਾਂ। ਅਸੀਂ ਕੋਈ ਸਾਥੀ ਵੋਟਾਂ ਨਾਲ ਚੁਣ ਕੇ ਅੱਗੇ ਯੂਨੀਅਨ ਦੇ ਵਿੱਚ ਨਹੀਂ ਆਏ, ਠੀਕ ਹੈ। ਅਸੀਂ ਅੱਜ ਜ਼ਿੰਮੇਵਾਰੀ ਨਾਲ ਅੱਗੇ ਆਏ ਹਾਂ, ਕਿਉਂਕਿ ਸਾਡਾ ਰਾਈਟ ਬਣਦਾ ਸੀ। ਅਸੀਂ ਇਹ ਸਮਝਿਆ ਕਿ ਇਹ ਆਪਣਾ ਹੱਕ ਹੈ, ਇਹ ਆਪਾਂ ਨੂੰ ਅੱਗੇ ਹੋ ਕੇ ਲੜਨਾ ਪੈਣਾ। ਉਸੇ ਤਰ੍ਹਾਂ ਤੁਸੀਂ ਵੀ ਅੱਗੇ ਆ ਸਕਦੇ ਹੋ, ਅਸੀਂ ਇਹ ਕਦੇ ਮਨਾ ਨਹੀਂ ਕੀਤਾ।
ਤਾਂ ਮੇਰੀ ਬੇਨਤੀ ਇਹੀ ਹੈ ਕਿ ਤੁਸੀਂ ਸਾਨੂੰ ਟਾਰਗੇਟ ਕਰਨ ਤੋਂ ਪਹਿਲਾਂ ਤੁਸੀਂ ਇਹ ਸੋਚੋ ਕਿ ਤੁਸੀਂ ਯੂਨੀਅਨ ਲਈ ਕੀ ਕੀਤਾ ਹੈ। ਤੁਸੀਂ ਯੂਨੀਅਨ ਦੀ ਇੱਕ ਕਾਲ ਤੇ ਧਰਨੇ ਤੇ ਜ਼ਰੂਰ ਸ਼ਾਮਲ ਹੁੰਦੇ ਹੋ, ਪਰ ਯੂਨੀਅਨ ਦੇ ਧਰਨੇ ਤੋਂ ਪਹਿਲਾਂ ਤੁਸੀਂ ਕਿੰਨੇ ਸਾਥੀਆਂ ਨੂੰ ਮੋਟੀਵੇਟ ਕੀਤਾ ਕਿ ਤੁਸੀਂ ਧਰਨੇ ਤੇ ਚੱਲੋ ਜਾਂ ਤੁਸੀਂ ਇੰਨੀ ਤਰੀਕ ਨੂੰ ਯੂਨੀਅਨ ਦਾ ਧਰਨਾ ਹੈ, ਆਪਾਂ ਸਾਥ ਦੇਣਾ ਹੈ, ਜਾਂ ਆਪਾਂ ਕਿਸੇ ਅਕੈਡਮੀ 'ਚ ਜਾ ਕੇ ਬੱਚਿਆਂ ਨੂੰ ਮੋਟੀਵੇਟ ਕਰਕੇ ਆਉਣਾ। ਇਸ ਦਾ ਮੈਨੂੰ ਜਵਾਬ ਜ਼ਰੂਰ ਦਿਓ ਜੇ, ਕਿਉਂਕਿ ਕਹਿਣਾ ਬਹੁਤ ਸੌਖਾ, ਕਰਨਾ ਬਹੁਤ ਔਖਾ ਹੈ। ਠੀਕ ਹੈ, ਭਗਤ ਸਿੰਘ ਤਾਂ ਕਹਿੰਦੇ ਨਾ, ਭਗਤ ਸਿੰਘ ਦੀ ਸੋਚ ਔਰ ਉਹ ਚੀਜ਼ ਵੱਖਰੀ ਸੀ। ਮੈਂ ਇਹ ਚੀਜ਼ ਕੱਲ੍ਹ ਵੀ ਕਹੀ ਸੀ ਕਿ ਉਹਨਾਂ ਵਰਗੀ ਸੋਚ ਰੱਖਣੀ ਤਾਂ ਬਹੁਤ ਵੱਡੀ ਗੱਲ ਆ, ਪਰ ਆਪਾਂ ਕੋਸ਼ਿਸ਼ ਵੀ ਨਹੀਂ ਕਰਦੇ। ਤੇ ਕਹਾਵਤ ਹੋਰ ਵੀ ਹੈ, ਭਗਤ ਸਿੰਘ ਤਾਂ ਜੰਮੇ ਪਰ ਜੰਮੇ ਗਵਾਂਢੀਆਂ ਦੇ। ਉਹੀ ਗੱਲ ਆ ਵੀ ਤੁਹਾਨੂੰ ਪੱਕੀ ਪਕਾਈ ਰੋਟੀ ਖਾਣ ਦੀ ਆਦਤ ਹੈ। ਮੈਂ ਪਹਿਲਾਂ ਵੀ ਬਹੁਤ ਵਾਰ ਕਹਿ ਚੁੱਕਿਆ, ਹੁਣ ਵੀ ਕਹਿ ਰਿਹਾ, ਤਾਂ ਇਹ ਚੀਜ਼ਾਂ ਨੂੰ ਛੱਡ ਦਿਓ। ਜੇ ਤੁਸੀਂ ETT BEd ਕਰਕੇ ਇੱਥੇ ਤੱਕ ਪਹੁੰਚੇ ਹੋ ਤਾਂ ਫਾਇਦਾ ਤਾਂ ਹੀ ਹੈ ਜੇ ਆਪਾਂ PSTET ਦਾ ਪੇਪਰ ਹੋਏਗਾ, PSTET ਦਾ ਪੇਪਰ ਨੂੰ ਕਰੈਕ ਕਰਾਂਗੇ ਔਰ ਅੱਗੇ ਆਪਦਾ ETT cadre ਜਾਂ BEd cadre ਵਿੱਚ, ਮਾਸਟਰ ਕੈਡਰ ਦੇ ਵਿੱਚ ਆਪਾਂ ਜਿਹੜਾ ਸ਼ਾਮਿਲ ਹੋਵਾਂਗੇ। ਅਗਰ ਆਪਣੀ PSTET ਦਾ ਪੇਪਰ ਹੀ ਨਾ ਹੋਇਆ, PSTET paper ਆਪਣਾ ਕਲੀਅਰ ਹੀ ਨਾ ਹੋਇਆ, ਤਾਂ ਫਿਰ ETT cadre ਤੇ BEd ਕਾ ਮਾਸਟਰ ਕੈਡਰ ਜਦੋਂ ਮਰਜ਼ੀ ਆਉਣ, ਜਦੋਂ ਮਰਜ਼ੀ ਜਾਣ, ਉਹ ਆਪਣੇ ਨਾਲ ਕੋਈ ਮਤਲਬ ਨਹੀਂ, ਕੋਈ ਸਿਸਟਮ ਨਹੀਂ। ਤਾਂ ਬੇਨਤੀ ਹੈ, ਅਗਰ ਇਹ ਮੌਕਾ ਖੁੰਝ ਗਿਆ, ਸਿਆਣੇ ਕਹਿੰਦੇ ਆ ਜੇ ਇੱਕ ਵਾਰ ਦਾ ਲੰਘਿਆ ਸਮਾਂ ਦੁਬਾਰਾ ਹੱਥ ਨਹੀਂ ਆਉਂਦਾ, ਤਾਂ ਉਹੀ ਗੱਲਾਂ ਨੇ, ਉਹੀ ਬਾਤਾਂ ਨੇ। ਅੱਜ ਵੀ ਬੇਨਤੀ ਹੈ ਉਹੀ ਹੈ, ਜੇ ਤੁਸੀਂ ਸਾਥ ਦਿਓਗੇ ਤਾਂ ਜਲਦੀ ਆਪਾਂ ਨੋਟੀਫਿਕੇਸ਼ਨ ਕਢਵਾਉਣ ਦੇ ਵਿੱਚ ਕਾਮਯਾਬ ਹੋਵਾਂਗੇ। ਬਾਕੀ ਰਹੀ ਗੱਲ ਆਪਣੀ, ਜਲਦੀ DPI ਦਫ਼ਤਰ ਵਿੱਚ ਮੀਟਿੰਗ ਹੋਵੇਗੀ ਯੂਨੀਅਨ ਦੀ। ਉਹ ਮੀਟਿੰਗ ਦੇ ਵਿੱਚ ਕੀ ਅਪਡੇਟ ਆਉਂਦੀ ਹੈ, ਕੀ ਉਹਨਾਂ ਵੱਲੋਂ ਜਿਹੜੀ ਹੈ ਕੰਮ ਚੱਲ ਰਿਹਾ ਜਾਂ ਕੀ ਪ੍ਰੋਸੈਸ ਹੈ, ਉਹ ਤੁਹਾਨੂੰ ਇਸ ਚੈਨਲ ਤੇ ਦੱਸ ਦਿਆਂਗੇ। ਉਸ ਤੋਂ ਬਾਅਦ ਫਿਰ ਜਿਹੜਾ ਐਕਸ਼ਨ ਲਏਗੀ। ਵੈਸੇ ਤਾਂ ਕਨਫਰਮ ਹੀ ਹੈ ਕਿ ਕੋਈ ਉਹਨਾਂ ਵੱਲੋਂ ਕੰਮ ਨਹੀਂ ਕੀਤਾ ਜਾ ਰਿਹਾ ਇਸ ਪ੍ਰੋਸੈਸ ਦੇ ਉੱਪਰ, ਤਾਂ ਫਿਰ ਇੱਕ ਵਾਰ ਫਿਰ ਤੋਂ ਕਨਫਰਮ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ। ਉਸ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਹੋਏਗੀ, ਤੁਹਾਡਾ ਮਸਲਾ, ਤੁਹਾਡਾ ਹੱਕ, ਤੁਹਾਡਾ ਰਾਈਟ, ਤੁਸੀਂ ਜੋ ਕਰਨਾ ਹੈ ਤੁਹਾਨੂੰ ਪਤਾ ਹੈ। ਠੀਕ ਹੈ, ਜਿਵੇਂ ਤੁਸੀਂ ਸਾਥ ਦਿਓਗੇ ਉਸ ਹਿਸਾਬ ਦੇ ਨਾਲ ਯੂਨੀਅਨ ਤੁਹਾਡੇ ਨਾਲ ਅੱਗੇ ਤੁਰਨ ਲਈ ਤਿਆਰ ਹੈ। ਅਸੀਂ ਨਾ ਪਹਿਲਾਂ ਪਿੱਛੇ ਹਟੇ, ਨਾ ਹੁਣ ਹਟਾਂਗੇ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਵੱਧ ਤੋਂ ਵੱਧ ਸਾਥੀਆਂ ਤੱਕ ਇਹ ਅਪਡੇਟ ਪਹੁੰਚਾਈ ਜਾ ਸਕੇ। ਜਿਹੜੇ ਸਾਥੀ ਯੂਨੀਅਨ ਦੇ ਗਰੁੱਪਾਂ ਦੇ ਨਾਲ ਨਹੀਂ ਜੁੜੇ ਹੋਏ, ਉਹਨਾਂ ਨੂੰ ਬੇਨਤੀ ਹੈ ਉਹ ਯੂਨੀਅਨ ਦੇ ਗਰੁੱਪਾਂ ਨੂੰ ਜੁਆਇਨ ਕਰੋ ਔਰ ਉਹਨਾਂ ਵਿੱਚ ਹਰ ਇੱਕ ਚੀਜ਼ ਦੇ ਰਿਲੇਟਡ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਸਮੇਂ-ਸਮੇਂ ਤੇ ਪਹੁੰਚਦੀ ਰਹੇ। ਜਿਹੜੇ ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਜਦੋਂ ਵੀ ਯੂਨੀਅਨ ਲਾਈਵ ਆਵੇ ਜਾਂ ਜਦੋਂ ਵੀ ਕੋਈ ਸ਼ਾਰਟਸ, ਕੋਈ ਜਾਣਕਾਰੀ ਜਿਹੜੀ ਆ ਕੋਈ ਵੀਡੀਓ ਪਾ ਕੇ ਦਿੱਤੀ ਜਾਂਦੀ, ਤਾਂ ਤੁਹਾਡੇ ਤੱਕ ਹਰ ਇੱਕ ਜਾਣਕਾਰੀ ਨੂੰ ਪਹੁੰਚਦਾ ਕਰ ਸਕੀਏ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।